ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਹੈ ਕਿ ਅਸੀਂ ਪੀਰਾਂ ਦੇ ਚਿਰਾਗ ਵੀ ਲਗਾ ਲਏ, ਨਿਆਜ਼ ਵੀ ਦੇ ਦਿੱਤੀ, ਪਰ ਸਾਨੂੰ ਇਹ ਕਿਵੇਂ ਪਤਾ ਲੱਗੇਗਾ ਕਿ ਸਾਡੀ ਦਿੱਤੀ ਹੋਈ ਨਿਆਜ਼ ਅਤੇ ਲਗਾਏ ਗਏ ਪੀਰਾਂ ਦੇ ਚਿਰਾਗ ਮਨਜ਼ੂਰ ਵੀ ਹੋ ਰਹੇ ਹਨ ਜਾਂ ਨਹੀਂ। ਸੰਗਤ ਜੀ, ਅਸੀਂ ਸਾਰੇ ਜਿੰਨੇ ਵੀ ਪੀਰਾਂ ਨੂੰ ਮੰਨਣ ਵਾਲੇ ਹਾਂ, ਉਹ ਆਪਣੇ ਆਪਣੇ ਤਰੀਕੇ ਨਾਲ ਸੱਚੇ ਮਨ ਅਤੇ ਪੂਰੇ ਵਿਸ਼ਵਾਸ ਨਾਲ ਪੀਰਾਂ ਦੇ ਚਿਰਾਗ ਲਾਉਂਦੇ ਹਾਂ, ਪਰ ਫਿਰ ਵੀ ਕਿਤੇ ਨਾ ਕਿਤੇ ਅਸੀਂ ਅਣਜਾਣੇ ਵਿੱਚ ਕੋਈ ਭੁੱਲ ਕਰ ਦਿੰਦੇ ਹਾਂ, ਜਿਸ ਕਰਕੇ ਸਾਡੇ ਚਿਰਾਗ ਅਤੇ ਸਾਡੀ ਕੀਤੀ ਗਈ ਸੇਵਾ ਮਨਜ਼ੂਰ ਨਹੀਂ ਹੁੰਦੀ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਉਹਨਾਂ ਪੰਜ ਸੰਕੇਤਾਂ ਬਾਰੇ ਜਾਂ ਪੰਜ ਨਿਸ਼ਾਨੀਆਂ ਬਾਰੇ ਦੱਸਾਂਗੇ, ਜਿਹੜੀਆਂ ਜੇਕਰ ਤੁਹਾਨੂੰ ਮਿਲਦੀਆਂ ਨੇ ਤਾਂ ਉਹਨਾਂ ਦਾ ਮਤਲਬ ਹੁੰਦਾ ਹੈ ਕਿ ਤੁਹਾਡੇ ਲਾਏ ਗਏ ਚਿਰਾਗ ਮਨਜ਼ੂਰ ਹੋ ਗਏ ਨੇ ਅਤੇ ਤੁਹਾਡੀ ਕੀਤੀ ਗਈ ਸੇਵਾ ਪੀਰਾਂ ਦੀ ਦਰਗਾਹ ਵਿੱਚ ਕਬੂਲ ਹੋ ਗਈ ਹੈ। ਸੰਗਤ ਜੀ, ਅੱਗੇ ਵਧਣ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦਿਓ। ਸੰਗਤ ਜੀ, ਆਓ ਹੁਣ ਗੱਲ ਕਰਦੇ ਹਾਂ ਪੰਜ ਸੰਕੇਤਾਂ ਦੀ, ਜਿਨ੍ਹਾਂ ਰਾਹੀਂ ਸਾਨੂੰ ਪਤਾ ਲੱਗਦਾ ਹੈ ਕਿ ਸਾਡੀ ਬੰਦਗੀ ਸਹੀ ਰਸਤੇ ਤੇ ਹੈ। ਸੰਗਤ ਜੀ, ਪਹਿਲਾ ਸੰਕੇਤ ਸਾਨੂੰ ਇਹ ਮਿਲਦਾ ਹੈ ਕਿ ਜਦੋਂ ਅਸੀਂ ਆਪਣੇ ਘਰ ਵਿੱਚ ਪੀਰਾਂ ਦੇ ਚਿਰਾਗ ਲਾਉਂਦੇ ਹਾਂ ਤਾਂ ਚਿਰਾਗ ਲਾਉਣ ਤੋਂ ਕੁਝ ਸਮੇਂ ਬਾਅਦ ਚਿਰਾਗਾਂ ਦੀ ਬੱਤੀ ਵਿੱਚ ਕੋਈ ਫੁੱਲ ਬਣ ਜਾਂਦਾ ਹੈ, ਤਾਂ ਇਹ ਸੰਕੇਤ ਦੱਸਦਾ ਹੈ ਕਿ ਤੁਹਾਡੇ ਵੱਲੋਂ ਲਾਏ ਗਏ ਚਿਰਾਗ ਪੀਰਾਂ ਨੇ ਮਨਜ਼ੂਰ ਕਰ ਲਏ ਨੇ, ਕਿਉਂਕਿ ਸੰਗਤ ਜੀ, ਚਿਰਾਗਾਂ ਦੀ ਬੱਤੀ ਵਿੱਚ ਫੁੱਲ ਦਾ ਬਣਨਾ ਬਹੁਤ ਹੀ ਸ਼ੁਭ ਸੰਕੇਤ ਹੁੰਦਾ ਹੈ। ਇਹ ਕੇਵਲ ਉਦੋਂ ਬਣਦਾ ਹੈ ਜਦੋਂ ਪੀਰ ਆਪ ਚਿਰਾਗਾਂ ਵਿੱਚ ਹਾਜ਼ਰ ਹੋ ਕੇ ਫੇਰਾ ਪਾ ਜਾਂਦੇ ਨੇ। ਸੰਗਤ ਜੀ, ਜੇਕਰ ਕਿਸੇ ਦਿਨ ਇਹ ਫੁੱਲ ਚਿਰਾਗਾਂ ਦੀ ਬੱਤੀ ਵਿੱਚ ਨਾ ਵੀ ਬਣੇ ਤਾਂ ਤੁਸੀਂ ਇਹ ਨਹੀਂ ਸਮਝਣਾ ਕਿ ਤੁਹਾਡੇ ਚਿਰਾਗ ਇਸ ਵਾਰ ਮਨਜ਼ੂਰ ਨਹੀਂ ਹੋਏ ਹਨ। ਮਹੀਨੇ ਵਿੱਚ ਇੱਕ ਵਾਰ ਵੀ ਜੇਕਰ ਤੁਹਾਨੂੰ ਅਜਿਹਾ ਸੰਕੇਤ ਮਿਲਦਾ ਹੈ ਕਿ ਚਿਰਾਗਾਂ ਦੀ ਬੱਤੀ ਵਿੱਚ ਫੁੱਲ ਬਣਿਆ ਹੈ ਤਾਂ ਤੁਹਾਡੇ ਚਿਰਾਗ ਮਨਜ਼ੂਰ ਕਰ ਲਏ ਗਏ ਹਨ। ਪਰ ਹਰ ਵਾਰ ਫੁੱਲ ਬਣੇ ਇਹ ਵੀ ਜ਼ਰੂਰੀ ਨਹੀਂ ਹੁੰਦਾ, ਕਿਉਂਕਿ ਪੀਰ ਕਦੇ-ਕਦੇ ਹੀ ਅਜਿਹੇ ਸੰਕੇਤ ਦਿੰਦੇ ਨੇ। ਜੇਕਰ ਤੁਹਾਡੇ ਚਿਰਾਗਾਂ ਵਿੱਚ ਵਾਰ-ਵਾਰ ਫੁੱਲ ਬਣ ਰਹੇ ਨੇ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਉੱਤੇ ਪੀਰਾਂ ਦੀ ਵਿਸ਼ੇਸ਼ ਕਿਰਪਾ ਹੈ ਅਤੇ ਤੁਹਾਨੂੰ ਹੋਰ ਵੀ ਸਾਵਧਾਨ ਹੋ ਕੇ ਪੀਰਾਂ ਦੀ ਸੇਵਾ ਕਰਨੀ ਚਾਹੀਦੀ ਹੈ। ਇਸ ਲਈ ਸੰਗਤ ਜੀ, ਜਿਨ੍ਹਾਂ ਭਗਤਾਂ ਦੇ ਸਾਲ ਵਿੱਚ ਇੱਕ ਵਾਰ ਵੀ ਚਿਰਾਗਾਂ ਦੀ ਬੱਤੀ ਵਿੱਚ ਫੁੱਲ ਬਣਨ ਦਾ ਸੰਕੇਤ ਮਿਲੇ ਤਾਂ ਉਹਨਾਂ ਨੂੰ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਪੀਰ ਉਹਨਾਂ ਦੇ ਨਾਲ ਹੀ ਹਨ ਅਤੇ ਉਹਨਾਂ ਨੂੰ ਹੋਰ ਸੇਵਾ ਕਰਨੀ ਚਾਹੀਦੀ ਹੈ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਦੂਜੇ ਸੰਕੇਤ ਦੀ। ਸੰਗਤ ਜੀ, ਦੂਜਾ ਸੰਕੇਤ ਸਾਨੂੰ ਇਹ ਮਿਲਦਾ ਹੈ ਕਿ ਜਦੋਂ ਵੀ ਅਸੀਂ ਪੀਰਾਂ ਦੇ ਚਿਰਾਗ ਲਾ ਰਹੇ ਹੁੰਦੇ ਹਾਂ ਤਾਂ ਇੱਕਦਮ ਸਾਡੇ ਰੌਂਗਟੇ ਜਾਂ ਲੂੰ ਕੰਡੇ ਖੜੇ ਹੋ ਜਾਣ ਅਤੇ ਸਾਡੇ ਸਰੀਰ ਵਿੱਚ ਇੱਕ ਲਹਿਰ ਜਿਹੀ ਦੌੜ ਜਾਵੇ, ਤਾਂ ਇਹ ਸੰਕੇਤ ਦੱਸਦਾ ਹੈ ਕਿ ਸਾਡੇ ਪੀਰ ਉਸ ਸਮੇਂ ਹਾਜ਼ਰ ਨਾਜ਼ਰ ਨੇ ਅਤੇ ਉਹਨਾਂ ਦੀ ਸ਼ਕਤੀ ਦੇ ਮੌਜੂਦ ਹੋਣ ਕਾਰਨ ਸਾਡੇ ਨਾਲ ਇਦਾਂ ਹੁੰਦਾ ਹੈ। ਇਸ ਤਰ੍ਹਾਂ ਦਾ ਅਨੁਭਵ ਕੁਝ ਸਕਿੰਟਾਂ ਲਈ ਹੀ ਹੁੰਦਾ ਹੈ। ਜੇਕਰ ਪੀਰ ਚਿਰਾਗ ਲਾਉਣ ਵੇਲੇ ਹਾਜ਼ਰ ਨੇ ਤਾਂ ਇਸ ਦਾ ਮਤਲਬ ਇਹ ਹੈ ਕਿ ਸਾਡੇ ਚਿਰਾਗ ਮਨਜ਼ੂਰ ਹੋ ਗਏ ਨੇ। ਸੋ ਸੰਗਤ ਜੀ, ਇਹ ਸੀ ਦੂਜਾ ਸੰਕੇਤ। ਹੁਣ ਗੱਲ ਕਰਦੇ ਹਾਂ ਤੀਜੇ ਸੰਕੇਤ ਦੀ। ਸੰਗਤ ਜੀ, ਤੀਜਾ ਸੰਕੇਤ ਸਾਨੂੰ ਇਹ ਮਿਲੇਗਾ ਕਿ ਸਾਡੇ ਚਿਰਾਗਾਂ ਦੀ ਬੱਤੀ ਸਾਰੀ ਦੀ ਸਾਰੀ ਮੱਚ ਜਾਵੇਗੀ ਅਤੇ ਤੇਲ ਵੀ ਨਹੀਂ ਬਚੇਗਾ। ਸੰਗਤ ਜੀ, ਕਈ ਵਾਰ ਚਿਰਾਗਾਂ ਦੀ ਬੱਤੀ ਪੂਰੀ ਨਹੀਂ ਜਲਦੀ ਅਤੇ ਕਈ ਵਾਰ ਸਾਰੀ ਜਲ ਜਾਂਦੀ ਹੈ। ਜਦੋਂ ਵੀ ਅਜਿਹਾ ਸੰਕੇਤ ਮਿਲੇ ਕਿ ਚਿਰਾਗਾਂ ਦੀ ਬੱਤੀ ਪੂਰੀ ਮੱਚ ਗਈ ਹੈ ਤਾਂ ਇਹ ਚਿਰਾਗਾਂ ਦੇ ਮਨਜ਼ੂਰ ਹੋਣ ਦਾ ਸਿੱਧਾ ਸੰਕੇਤ ਹੈ। ਹੁਣ ਗੱਲ ਕਰਦੇ ਹਾਂ ਚੌਥੇ ਸੰਕੇਤ ਦੀ। ਸੰਗਤ ਜੀ, ਚੌਥਾ ਸੰਕੇਤ ਇਹ ਹੁੰਦਾ ਹੈ ਕਿ ਤੁਸੀਂ ਪੀਰਾਂ ਦੇ ਚਿਰਾਗ ਲਾਉਣ ਤੋਂ ਬਾਅਦ ਜੋ ਵੀ ਅਰਦਾਸ ਬੇਨਤੀ ਪੀਰਾਂ ਅੱਗੇ ਕਰੋਗੇ ਤਾਂ ਉਹ ਛੇਤੀ ਹੀ ਪੂਰੀ ਹੋ ਜਾਵੇਗੀ। ਜੇਕਰ ਤੁਹਾਡੇ ਨਾਲ ਅਜਿਹਾ ਹੋ ਰਿਹਾ ਹੈ ਅਤੇ ਪੀਰ ਤੁਹਾਡੀ ਸੇਵਾ ਤੋਂ ਪ੍ਰਸੰਨ ਹੋ ਕੇ ਤੁਹਾਡੀਆਂ ਦੁਆਵਾਂ ਕਬੂਲ ਕਰ ਰਹੇ ਨੇ ਤਾਂ ਇਸ ਦਾ ਅਰਥ ਇਹੀ ਹੈ ਕਿ ਪੀਰਾਂ ਨੇ ਤੁਹਾਡੀ ਸੇਵਾ ਅਤੇ ਤੁਹਾਡੇ ਲਾਏ ਚਿਰਾਗ ਕਬੂਲ ਕਰ ਲਏ ਨੇ ਅਤੇ ਤੁਹਾਡੇ ਤੋਂ ਖੁਸ਼ ਨੇ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਪੰਜਵੇਂ ਸੰਕੇਤ ਦੀ। ਸੰਗਤ ਜੀ, ਪੰਜਵਾਂ ਸੰਕੇਤ ਸਾਨੂੰ ਇਹ ਮਿਲਦਾ ਹੈ ਕਿ ਸਾਨੂੰ ਸੁਪਨੇ ਵਿੱਚ ਪੀਰਾਂ ਦੇ ਦਰਸ਼ਨ ਹੁੰਦੇ ਨੇ। ਪੀਰ ਸਾਨੂੰ ਕਿਸੇ ਸਫੇਦ ਰੌਸ਼ਨੀ ਦੇ ਰੂਪ ਵਿੱਚ ਦਿਸਦੇ ਨੇ, ਭਾਵ ਕਿ ਉਹਨਾਂ ਦੇ ਸਾਰੇ ਸਰੀਰ ਵਿੱਚੋਂ ਸਫੇਦ ਪ੍ਰਕਾਸ਼ ਨਿਕਲ ਰਿਹਾ ਹੁੰਦਾ ਹੈ। ਉਹਨਾਂ ਦੇ ਸਿਰ ਉੱਤੇ ਚਿੱਟੇ ਰੰਗ ਦੀ ਪਗੜੀ ਹੁੰਦੀ ਹੈ ਅਤੇ ਉਹਨਾਂ ਦੀਆਂ ਪਲਕਾਂ ਅਤੇ ਦਾੜ੍ਹੀ ਦੇ ਵਾਲ ਬਿਲਕੁਲ ਸਫੇਦ ਹੁੰਦੇ ਨੇ ਅਤੇ ਹੱਥ ਵਿੱਚ ਇੱਕ ਲੰਮੀ ਛੜੀ ਫੜੀ ਹੋਈ ਹੁੰਦੀ ਹੈ। ਇਹ ਸੁਪਨਾ ਕੇਵਲ ਉਹਨਾਂ ਭਗਤਾਂ ਨੂੰ ਹੀ ਆਉਂਦਾ ਹੈ ਜਿਨ੍ਹਾਂ ਉੱਪਰ ਪੀਰ ਬਹੁਤ ਜ਼ਿਆਦਾ ਪ੍ਰਸੰਨ ਹੁੰਦੇ ਨੇ ਅਤੇ ਉਸ ਭਗਤ ਨੂੰ ਆਪਣੀਆਂ ਸ਼ਕਤੀਆਂ ਅਤੇ ਰਿੱਧੀਆਂ ਸਿੱਧੀਆਂ ਨਾਲ ਨਿਵਾਜ ਦਿੰਦੇ ਨੇ। ਅਜਿਹੇ ਭਗਤ ਬਹੁਤ ਹੀ ਖੁਸ਼ਕਿਸਮਤ ਹੁੰਦੇ ਨੇ ਜਿਨ੍ਹਾਂ ਨੂੰ ਪੀਰ ਆਪ ਆ ਕੇ ਸੁਪਨੇ ਵਿੱਚ ਦਰਸ਼ਨ ਦਿੰਦੇ ਨੇ। ਸੋ ਸੰਗਤ ਜੀ, ਇਹ ਸਨ ਉਹ ਪੰਜ ਸੰਕੇਤ ਜਾਂ ਪੰਜ ਨਿਸ਼ਾਨੀਆਂ ਜਿਹੜੀਆਂ ਦੱਸਦੀਆਂ ਨੇ ਕਿ ਸਾਡੀ ਬੰਦਗੀ ਅਤੇ ਸਾਡੇ ਲਾਏ ਗਏ ਪੀਰਾਂ ਦੇ ਚਿਰਾਗ ਪੀਰ ਮਨਜ਼ੂਰ ਕਰ ਰਹੇ ਨੇ। ਆਸ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ ਅਤੇ ਸਾਰੀਆਂ ਗੱਲਾਂ ਸਮਝ ਆ ਗਈਆਂ ਹੋਣਗੀਆਂ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਲਾਈਕ ਕਰ ਦਿਓ ਅਤੇ ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।